ਮਾਨਯੋਗ ਸਪੀਕਰ ਸਾਹਿਬ, ਮੈਂ ਕਮੇਟੀ ਵੱਲੋਂ ਅਧਿਕਾਰ ਦਿੱਤੇ ਜਾਣ ਤੇ ਸਾਲ ਦੋ ਹਜ਼ਾਰ ਤੇਈ ਚੌਵੀ ਦੀ ਸਹਿਕਾਰਤਾ ਅਤੇ ਇਸ ਨਾਲ ਜੁੜੀ ਗਤੀਵਿਧੀਆਂ ਦੀ ਰਿਪੋਰਟ ਅਜੀਮ ਸਦਨ ਵਿੱਚ ਰੱਖਦਾ ਹਾਂ।
ਇਹ ਵੀ
ਸਪੀਕਰ ਸਾਹਿਬ, ਮੈਂ ਇਸ ਦੇ ਉੱਤੇ ਬੋਲ
ਤੁਹਾਨੂੰ ਪੰਜ ਮਿੰਟ ਦਿੱਤੇ, ਪੰਜ ਮਿੰਟ ਦੇ ਵਿੱਚ ਤੁਸੀਂ ਆਪਦੀ ਗੱਲ ਰੱਖਣੀ।
ਥੋੜੇ ਜਿਹੇ ਪੰਜ ਹੋਰ ਦੇ ਦਿਓ ਜੀ, ਬੜੇ ਮਹੱਤਵਪੂਰਨ ਆ।
ਨਹੀਂ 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 ਨਹੀਂ, ਸਾਰੀਆਂ ਮਹੱਤ ਜਿਹੜੀਆਂ ਹਾਊਸ ਦੇ ਵਿੱਚ, ਮੇਰੀ ਸੁਣੋ ਗੱਲ, ਹਾਊਸ ਦੇ ਵਿੱਚ ਜਿਹੜੀ ਵੀ ਗੱਲ ਹੁੰਦੀ ਹੈ ਮਹੱਤਵਪੂਰਨ ਹੁੰਦੀ, ਠੀਕ ਹੈ?
ਮੈਂ ਮੈਂ ਪੁਆਇੰਟ ਪੁਆਇੰਟ ਹੀ ਕਰ ਦਿਓ sir.
Please please be brief and do it in within five minutes.
Speaker ਸਾਹਿਬ, ਜਿਹੜੀ ਸਹਿਕਾਰਤਾ ਇਹ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਖਾਸ ਕਰਕੇ ਕਿਸਾਨੀ ਨਾਲ ਜੁੜੀ ਹੋਈ ਆ।
ਬਿਲਕੁਲ।
ਸਭ ਤੋਂ ਵੱਡਾ ਮਸਲਾ ਜੋ ਆਇਆ ਇਸ ਦੇ ਵਿੱਚ, ਐਡੇ ਐਡੇ ਘਪਲੇ ਹੋਏ ਨੇ ਕਰੋੜਾਂ ਰੁਪਏ ਦੇ, ਤੇ ਜਦੋਂ ਅਸੀਂ ਪੁੱਛਿਆ ਕਿ ਇਹਤੇ ਕਾਰਵਾਈ ਕੀ ਹੋਈ ਆ, ਤੁਸੀਂ ਹੈਰਾਨ ਹੋ ਜਾਓਗੇ ਕਿ ਡਿਪਾਰਟਮੈਂਟ ਲਿਖ ਦਿੰਦਾ ਕਿ ਪਰਚਾ ਦਰਜ ਕੀਤਾ ਜਾਵੇ ਇਨਕੁਆਇਰੀ ਕਰਕੇ, ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਪਰਚੇ ਦਰਜ ਨਹੀਂ ਹੋਏ। ਫੇਰ ਜੇ ਪਰਚਾ ਦਰਜ ਹੋ ਜਾਂਦਾ, ਚਲਾਨ ਪੇਸ਼ ਨਹੀਂ ਹੁੰਦਾ, ਚਲਾਨ ਪੇਸ਼ ਹੋਣ ਤੋਂ ਬਾਅਦ ਗਵਾਹੀਆਂ ਨਹੀਂ ਹੁੰਦੀਆਂ। ਕਹਿਣ ਦਾ ਮਤਲਬ ਕਿ ਇਹ ਇੰਨਾ ਕਰੋੜਾਂ ਰੁਪਈਆ ਸਾਡਾ ਲੁੱਟ ਕੇ ਲੈ ਗਏ, ਕੋਈ ਕਾਰਵਾਈ ਨਹੀਂ ਹੋਈ। ਤੇ ਇੱਕ ਹੋਰ ਹੁੰਦਾ ਕਿ ਜੇ ਗਡਾਊਨਾਂ ਦੇ ਵਿੱਚੋਂ ਕਣਕ ਜਾਂ ਚੌਲ ਕਰੋੜਾਂ ਰੁਪਈਆ ਦਾ ਚੱਕਿਆ ਜਾਂਦਾ ਸੀ, ਦੇਖਿਆ ਪਰਚਾ ਸੇਵਾਦਾਰ ਤੇ ਚੌਕੀਦਾਰ ਦਰਜ, ਵੱਡੇ ਅਫਸਰਾਂ ਦੀ ਕੋਈ ਜਵਾਬਦੇਹੀ ਨਹੀਂ। ਸੋ ਕਹਿਣ ਦਾ ਮਤਲਬ ਸਭ ਤੋਂ ਵੱਡਾ ਜੇ ਅੱਜ ਕੋਆਪਰੇਟਿਵ ਨੂੰ ਲੁੱਟਿਆ ਗਿਆ ਤਾਂ ਘੁਟਾਲਿਆਂ ਦੇ ਰਾਹੀਂ ਲੁੱਟਿਆ ਗਿਆ, ਤੇ ਜੇ ਉਹਦੇ ਵਿੱਚ ਕਾਰਵਾਈ ਨਹੀਂ ਹੋਈ, ਮੈਂ ਅੱਜ ਸਦਨ 'ਚ ਕਹਿਣਾ ਕਿ ਸੰਬੰਧਿਤ ਅਫਸਰ ਜ਼ਿੰਮੇਵਾਰ ਆ ਜਾਂ ਜਿਹਦੇ ਕੋਲ ਐਫ ਆਈ ਆਰ ਜਾਂਦੀ। ਅਸੀਂ ਸਿਫਾਰਿਸ਼ ਕੀਤੀ ਆ ਕਿ ਜਦੋਂ ਡਿਪਾਰਟਮੈਂਟ ਨੇ ਇਨਕੁਆਇਰੀ ਕਰਕੇ ਭੇਜਤੀ ਤੇ ਐਫ ਆਈ ਆਰ ਦੇ ਵਿੱਚ ਡਿਲੇ ਕਿਉਂ, ਤੇ ਜਾਂ ਉਸ ਦੇ ਉੱਤੇ ਜਿਹੜਾ ਚਲਾਨ ਪੇਸ਼ ਕਰਨ ਦੇ ਦੇਰੀ ਕਿਉਂ, ਜਾਂ ਉਹਦੀ ਅਰੈਸਟ ਕਿਉਂ? ਕਿਉਂਕਿ ਰੈੱਡ ਕਾਰਨਰ ਨੋਟਿਸ ਨਹੀਂ ਜਾਰੀ ਕੀਤੇ ਜਾਂਦੇ, ਭੱਜ ਜਾਂਦੇ ਨੇ। ਦੂਜਾ ਪੁਆਇੰਟ ਸਪੀਕਰ ਸਾਹਿਬ ਬੜਾ ਧਿਆਨ ਚ ਆਇਆ ਕਿ ਜਿਹੜੀ ਸਾਡੀ ਐਗਰੀਕਲਚਰ ਬੈਂਕ ਆ ਪੀਏਡੀਬੀ, ਉਹਦੇ ਵਿੱਚ ਅਸੀਂ ਕੱਢਿਆ ਕਿ ਪੰਜ ਹਜ਼ਾਰ ਐਂਟਰੀ ਡਿਲੀਟ ਹੋ ਗਈ। ਲੋਕ ਮੌਰਗੇਜ ਕਰਾ ਕੇ ਲੋਨ ਲੈ ਗਏ, ਲੋਨ ਤੋਂ ਬਾਅਦ ਰੈਵਨਿਊ ਡਿਪਾਰਟਮੈਂਟ ਵਿੱਚ ਐਂਟਰੀ ਨਹੀਂ, ਜਾਂ ਤਾਂ ਉਹਨਾਂ ਨੇ ਜ਼ਮੀਨ ਸੇਲ ਕਰਤੀ ਜਾਂ ਰੀ ਲੋਨ ਲੈ ਲਿਆ, ਤੇ ਪੰਜ ਹਜ਼ਾਰ ਐਂਟਰੀ ਡਿਲੀਟ। ਹਜ਼ਾਰ ਐਂਟਰੀ ਡਿਲੀਟ ਹੋਣ ਦਾ ਮਤਲਬ ਆ ਪੰਜ ਹਜ਼ਾਰ ਏਕੜ ਜਿਹੜੀ ਸਾਡੀ ਲੈਂਡ ਮਾਰਗੇਜ ਕੋਲੇ ਘੱਟੋ ਘੱਟ ਮਿਨੀਮਮ ਇੱਕ ਏਕੜ ਹੈਗੀ ਆ, ਪੰਜ ਹਜ਼ਾਰ ਏਕੜ ਸਾਡੀ ਲੈਂਡ ਆ ਜਿਹੜੀ ਲੈਂਡ ਮਾਰਗੇਜ ਪੀਏਡੀਬੀ ਕੋਲੇ ਮਾਰਗੇਜ ਸੀਗੀ, ਉਹ ਪਾਸੇ ਚਲੀ ਗਈ। ਜਦੋਂ ਅਸੀਂ ਕਰਿਆ, ਜ਼ਿੰਮੇਵਾਰੀ ਕਿਸੇ ਦੀ ਫਿਕਸ ਨਹੀਂ। ਹੁਣ ਡਿਪਾਰਟਮੈਂਟ ਨੂੰ ਲੱਗਿਆ ਕਿ ਕੁਝ ਕਰਨਾ ਚਾਹੀਦਾ, ਕਹਿੰਦੇ ਅਸੀਂ ਹਜ਼ਾਰ ਐਂਟਰੀ ਪਾ ਲਈ। ਅਸੀਂ ਆਖਿਆ ਹਜ਼ਾਰ ਐਂਟਰੀ ਦੇ ਵਿੱਚੋਂ ਜ਼ਮੀਨ ਕਿੰਨਿਆਂ ਕੋਲੇ ਮਾਲਕ ਹੈਗੇ ਨੇ? ਪੰਜ ਸੌ ਜਿਹੜੀਆਂ ਐਂਟਰੀਆਂ ਸੀ ਉਹ ਮਾਲਕ ਜ਼ਮੀਨ ਹੀ ਵੇਚ ਗਏ, ਅੱਜ ਹੈ ਨਹੀਂ, ਤੇ ਸਾਡੀ ਪੀਏਡੀਬੀ ਬਚੂਗੀ ਕਿਵੇਂ, ਬੈਂਕ ਬਚਣਗੇ ਕਿਵੇਂ ਸਾਡੇ? ਫੇਰ ਅਸੀਂ ਪੁੱਛਿਆ ਕਿ ਕਿੰਨੇ ਡਿਫਾਲਟਰ ਨੇ, ਹੈਰਾਨ ਹੋ ਗਏ। ਮੈਂ ਤੁਹਾਨੂੰ ਡਾਟਾ ਦਿੰਦਾ ਸਪੀਕਰ ਸਾਹਿਬ, ਚਲੋ ਚਲੋ ਕਿਸਾਨੀ ਤਾਂ ਮੰਨਦੇ ਆਗੇ ਆਪਣੀ ਕਿ ਕਿਸਾਨੀ ਡੁੱਬ ਗਈ, ਕਿਸੇ ਕਾਰਨ ਕਰਕੇ ਫਸਲ ਨਹੀਂ ਹੋਈ, ਪਰ ਜਿਹੜੇ ਸਾਡੇ EMPLOYEE ਆ, ਗਵਰਨਮੈਂਟ EMPLOYEE ਆ, ਉਹਨਾਂ ਦਾ ਕਰੋੜਾਂ ਰੁਪਈਆ ਲੈਣਾ ਤੇ ਉਹਨਾਂ ਤੋਂ ਰਿਕਵਰੀ ਕਿਉਂ ਨਹੀਂ ਹੋਈ? ਹੈਰਾਨਗੀ ਆ, ਤਨਖਾਹ ਵੀ ਆ ਉਹਨਾਂ ਦੀ, ਪੈਨਸ਼ਨ ਵੀ ਆ, ਉਹ ਰਿਕਵਰੀ ਵੀ ਨਹੀਂ ਕੀਤੀ ਗਈ। ਉਹ ਪੈਸਾ ਵੀ ਕਿਤੇ ਨਾ ਕਿਤੇ ਜਾ ਕੇ ਰਲੀ ਮਿਲੀ ਭੁਗਤ ਨਾਲ ਪਾਸੇ ਆ ਗਿਆ। ਸੋ ਇਸ ਤੋਂ ਇਲਾਵਾ ਮੇਰੇ ਤੋਂ ਪਹਿਲਾਂ ਸਦਨ 'ਚ ਗੱਲ ਆਈ ਸੀ, ਇਕੱਤੀ ਹਜ਼ਾਰ ਕਰੋੜ ਦਾ ਮਾਮਲਾ, ਸਪੀਕਰ ਸਾਹਿਬ ਹੈਰਾਨ ਹੋ ਗਏ। ਬਾਰਾਂ ਹਜ਼ਾਰ ਕਰੋੜ ਪ੍ਰਿੰਸੀਪਲ ਅਮਾਉਂਟ ਸੀ ਜਿਹੜੀ ਐਫਸੀਆਈ ਨੇ ਪੰਜਾਬ ਤੋਂ ਲੈਣੀ ਸੀ, ਜਿਹੜੀ ਆਪਾਂ ਸੀਸੀਐਲ ਲਿਮਟ ਲੈਣੇ ਉਹਦਾ ਫਰਕ ਆਉਂਦਾ ਸੀ। ਬਾਰਾਂ ਹਜ਼ਾਰ ਕਰੋੜ ਤੇ ਉੱਨੀ ਹਜ਼ਾਰ ਕਰੋੜ ਵਿਆਜ ਲਾ ਕੇ ਇਕੱਤੀ ਹਜ਼ਾਰ ਕਰੋੜ ਤੇ ਸਾਈਨ ਕਰਾ ਲਏ। ਪਰ ਮੈਂ ਆਖਿਆ, ਡਿਪਾਰਟਮੈਂਟ ਤੋਂ ਪੁੱਛਿਆ ਕਿ ਬਾਰਾਂ ਹਜ਼ਾਰ ਕਰੋੜ ਦੀ ਕੋਈ ਪੰਜਾਬ ਸਰਕਾਰ ਲਿਖੀ ਹੈ ਕਿ ਨਹੀਂ ਲਿਖੀ? ਕੋਈ ਲੈਟਰ ਨਹੀਂ ਆਈ। ਤੇ ਜਿੱਦੇ ਇਕੱਤੀ ਹਜ਼ਾਰ ਕਰੋੜ ਤੇ ਸਾਈਨ ਕਰਤੇ, ਉਹਦੇ ਜੇ ਕਰਨੇ ਵੀ ਸੀ ਤਾਂ ਪ੍ਰਿੰਸੀਪਲ ਕਰੋੜ ਤੇ ਕਰਨੇ ਸੀ, ਉਹਦਾ ਵੀ ਹਿਸਾਬ ਕਰਨਾ ਸੀ। ਤੇ ਉੱਤੇ ਵੀਹ ਸਾਲ ਦਾ ਐਗਰੀਮੈਂਟ ਕਰਕੇ ਦੋ ਸੌ ਸੱਤਰ ਕਰੋੜ ਰੁਪਈਆ ਅਸੀਂ ਕਿਸ਼ਤ ਦੇ ਰਹੇ ਹਾਂਗੇ ਜਿਹੜੇ ਐਫਸੀਆਈ ਨੂੰ ਸੈਂਟਰ ਸਰਕਾਰ ਨੂੰ ਜਾਂਦੀ ਆ, ਜਿਹਦੇ ਵਿੱਚੋਂ ਮੂਲ ਸਿਰਫ ਇੱਕ ਸੌ ਅੱਸੀ ਨੱਬੇ ਕਰੋੜ ਤਾਂ ਹੁਣ ਤੱਕ ਖਰਚਾ ਜਾਈ ਜਾਂਦਾ, ਜਿਹਦਾ ਅਸੀਂ ਤਰੇਹਠ ਹਜ਼ਾਰ ਕਰੋੜ ਰੁਪਈਆ ਪੇ ਕਰਾਂਗੇ। ਮਾਣਯੋਗ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਬੈਠੇ ਨੇ, ਜਦੋਂ ਇਹ ਰੌਲਾ ਪਿਆ, ਲੈਟਰ ਨਿਕਲੇ, ਐਫਸੀਆਈ ਨੇ ਆਪ ਮੰਨਿਆ, ਮੇਰੇ ਕੋਲ ਇੱਕ ਲੈਟਰ ਹੈਗਾ ਗਾ, ਹਿਸਾਬ ਹੋਇਆ ਕਿ ਇੱਕ ਕਮੇਟੀ ਬਣੀ ਸੀਗੀ, ਉਹ ਕਮੇਟੀ ਦੇ ਵਿੱਚ ਕਿਹਾ ਗਿਆ ਕਿ ਤੁਹਾਡੇ ਅਸੀਂ ਇੰਨੇ ਦੇਣੇ ਆ। ਮੈਂ ਉਹ ਲੈਟਰ ਸੰਦੇ ਵਿੱਚ ਰੱਖਣਾ ਚਾਹਣਾ ਤੇ ਮਾਣਯੋਗ ਅਸੀਂ ਕਹਿੰਦੇ ਕਿ ਜਿੰਨਾ ਤਾਂ ਉਹਨਾਂ ਨੇ ਕਮੇਟੀ ਬਣਾ ਕੇ ਮੰਨ ਲਿਆ ਕਿ ਐਫਸੀਆਈ ਨੇ ਕਿ ਇੰਨਾ ਦਾ ਅਸੀਂ ਪੰਜਾਬ ਸਰਕਾਰ ਦਾ ਪੈਸਾ ਦੇਣਾਗਾ, ਇਕਾਹਠ ਸੌ ਪਚਵੰਜਾ ਕਰੋੜ ਰੁਪਈਆ, ਇਕਾਹਠ ਸੌ ਪਚਵੰਜਾ ਕਰੋੜ ਰੁਪਈਆ ਇੱਕ ਕਮੇਟੀ ਬਣੀ ਸੀਗੀ ਕਿ ਸੈਂਟਰ ਨੇ ਮੰਨਿਆ ਕਿ ਅਸੀਂ ਪੰਜਾਬ ਸਰਕਾਰ ਦਾ ਦੇਣਾ, ਤੇ ਇਕਾਹਠ ਸੌ ਪਚਵੰਜਾ ਕਰੋੜ ਵੀ ਨਹੀਂ ਅੱਜ ਦਿੱਤਾ ਜਾ ਰਿਹਾ, ਜਿਹੜੀ ਕਿ ਸੈਂਟਰ ਨੇ ਆਪਦੀ ਇੱਕ ਕਮੇਟੀ ਬਣਾਈ ਸੀ। ਸੋ ਮੇਰਾ ਕਹਿਣ ਦਾ ਮਤਲਬ, ਇਸੇ ਤਰ੍ਹਾਂ ਸੁਸਾਇਟੀਆਂ ਦੇ ਵਿੱਚ ਪਿੱਛੇ ਜੇ ਕਿਹਾ ਗਿਆ ਕਿ ਅਸੀਂ ਟਰੈਕਟਰ ਦੇਤੇ, ਸੰਦ ਦੇਤੇ, ਤੇ ਜਦੋਂ ਅਸੀਂ ਕਮੇਟੀ ਨੇ ਪੁੱਛਿਆ ਕਿ ਜਿਹੜੇ ਟਰੈਕਟਰ ਜਾਂ ਸੰਦ ਸੁਸਾਇਟੀ 'ਚ ਦਿੱਤੇ ਗਏ ਸੀ, ਕੀ ਉਹਦਾ ਕੋਈ ਲਾਭ ਹੋਇਆ? ਹੈਰਾਨ ਹੋ ਜਾਓਗੇ, ਨੱਬੇ ਪਰਸੈਂਟ ਸੁਸਾਇਟੀਆਂ 'ਚੋਂ ਸੰਦਾਂ ਦੀ ਕਮਾਈ ਨਹੀਂ ਹੋਈ, ਉਲਟ ਸਾਡਾ ਸੁਸਾਇਟੀਆਂ ਦਾ ਖਰਚਾ ਚੱਲ ਕੇ ਉਹ ਸੰਦ ਬੇਕਾਰ ਹੋ ਗਏ। ਸੋ ਮੇਰਾ ਕਹਿਣ ਦਾ ਮਤਲਬ ਹੈਗਾ, ਇੱਕ ਅਦਾਰਾ ਹਾਊਸ ਫੈਡ ਆ, ਹਾਊਸ ਫੈਡ ਜਿਹੜਾ ਦੋ ਹਜ਼ਾਰ ਬਾਰਾਂ ਤੋਂ ਸਪੀਕਰ ਸਾਹਿਬ ਬੰਦ ਪਿਆਗਾ, ਦੋ ਹਜ਼ਾਰ ਬਾਰਾਂ ਤੋਂ ਹਾਊਸ ਫੈਡ ਬੰਦ ਪਿਆ, ਕੋਈ ਲੈਣ ਦੇਣ ਨਹੀਂ, ਤੇ ਇਹਦੇ ਉੱਤੇ ਤਨਖਾਹ ਦਾ ਖਰਚਾ ਆ ਰਿਹਾ ਪੰਜ ਕਰੋੜ ਚਾਲੀ ਲੱਖ ਰੁਪਈਆ। ਤਨਖਾਹ ਦੇ ਰਹੇ ਹਾਂ ਅਸੀਂ ਮੁਲਾਜ਼ਮਾਂ ਨੂੰ, ਪਰ ਦੋ ਹਜ਼ਾਰ ਬਾਰਾਂ ਤੋਂ ਕੋਈ ਲੈਣ ਦੇਣ ਨਹੀਂਗਾ। ਇਹ ਚਿੱਟਾ ਹਾਥੀ ਸਾਬਤ ਹੋ ਰਿਹਾ। ਸੋ ਮੈਂ ਤਾਂ ਕਹਿੰਦਾ, ਇੱਕ ਹੋਰ ਤੁਹਾਨੂੰ ਦੱਸ ਦਾਂਗਾ, ਜਿਹੜੇ ਠੇਕੇਦਾਰੀ ਸਿਸਟਮ ਆ, ਚਾਹੇ ਮਾਰਕਫੈਡ ਚ ਆ, ਚਾਹੇ ਅਸੀਂ ਆ ਟੈਂਡਰਿੰਗ ਕਰਦੇ ਆ ਟਰਾਂਸਪੋਰਟਿੰਗ ਦੇ, ਉਹ ਤੇ ਸ਼ਰਤ ਲਾ ਦਿੰਦੇ ਆ ਕਿ ਪੰਜਾਹ ਕਰੋੜ ਦੀ ਜਾਂ ਪੰਜ ਕਰੋੜ ਦੀ ਟਰਨਓਵਰ ਹੋਵੇ, ਪੰਜ ਸਾਲ ਦਾ ਤਜਰਬਾ ਹੋਵੇ।
ਤੇ ਅਸੀਂ ਕਿਹਾ, ਸਿਫਾਰਿਸ਼ ਕੀਤੀ ਆ ਕਿ ਨਵਿਆਂ ਨੂੰ ਮੌਕਾ ਕਦੋਂ ਮਿਲੂਗਾ? ਦਸ ਪਰਸੈਂਟ ਚ ਪੰਦਰਾਂ ਪਰਸੈਂਟ ਨਵਿਆਂ ਨੂੰ ਮੌਕਾ ਦਿੱਤਾ ਜਾਵੇ ਤਾਂ ਹੀ ਉਹਨਾਂ ਕੋਲੇ ਤਜਰਬਾ ਆਊਗਾ। ਜੇ ਅਸੀਂ ਮੌਕਾ ਹੀ ਨਹੀਂ ਦੇਵਾਂਗੇ, ਤਜਰਬਾ ਕਿੱਥੋਂ ਆਊਗਾ? ਪੁਰਾਣੇ ਬੰਦੇ ਵਾਰ-ਵਾਰ ਟੈਂਡਰ ਲੈ ਕੇ ਉਹੀ ਬੰਦੇ ਚੱਲੀ ਜਾਂਦੇ ਆ। ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ ਤੇ ਸਾਡੇ ਫਾਈਨਾਂਸ ਮਿਨਿਸਟਰ ਸਾਹਿਬ ਦਾ। ਇਹਨਾਂ ਨੇ ਪੀਏਡੀਬੀ ਨੂੰ ਪਿਛਲੇ ਸਮੇਂ ਦੇ ਵਿੱਚ ਛੇ ਸੌ ਕਰੋੜ ਰੁਪਈਆ ਦਿੱਤਾ, ਉਹਦੇ ਨਾਲ ਕੁਛ ਨਾ ਕੁਛ ਜਿਹੜੇ ਬਕਾਏ ਸੀ ਮੁਲਾਜ਼ਮਾਂ ਦੇ ਉਹ ਗਏ, ਪਰ ਹੁਣ ਲੈਣ ਦੇਣ ਪੀਏਡੀਬੀ ਦਾ ਵੀ ਬਿਲਕੁਲ ਬੰਦ ਆ। ਨਬਾਰਡ ਤੋਂ ਪੈਸੇ ਲੈ ਕੇ ਜੇ ਲੈਣ ਦੇਣ ਨਹੀਂ ਅਸੀਂ ਚਲਾਉਂਦੇ, ਫਿਰ ਪੀਏਡੀਬੀ ਬਚਦੀ ਨਹੀਂ। ਉਹ ਵੀ ਇੱਕ ਚਿੱਟਾ ਹਾਥੀ ਸਾਬਤ ਹੋ ਰਿਹਾ। ਇੱਕ ਗੱਲ ਦੇ ਨਾਲ ਮੈਂ ਹੋਰ ਕਹਿਣਾ ਚਾਹੁੰਦਾ ਸਪੀਕਰ ਸਾਹਿਬ, ਜਿਹੜਾ ਹੈਗਾ ਗਾ ਮੇਨ ਗੱਲ ਆਈ ਹੈਗੀ ਇਹਦੇ ਵਿੱਚ ਕਿ ਸਭ ਤੋਂ ਪਹਿਲਾਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਮਾਰਕਫੈੱਡ ਤੇ ਵੇਰਕਾ ਜਿਹੜੇ ਆਪਣੇ ਆਂਗਣਵਾੜੀ ਸੈਂਟਰ ਆ, ਉੱਥੇ ਰਾਸ਼ਨ ਸਪਲਾਈ ਕਰੂਗਾ। ਬਹੁਤ ਵਧੀਆ ਫੈਸਲਾ ਸੀਗਾ, ਪੰਜਾਬ ਸਰਕਾਰ ਦਾ ਪੈਸਾ ਨਾਲ ਪੰਜਾਬ ਸਰਕਾਰ ਦੇ ਅਦਾਰਿਆਂ ਨੂੰ ਆਊ। ਉਹਦੇ ਵਿੱਚ ਵੀ ਅਫਸਰਾਂ ਨੇ ਇੱਕ ਲਕੂਨਾ ਰੱਖ ਲਿਆ। ਜਿਹੜੀ ਪੰਜੀਰੀ ਸੀ, ਪੰਜੀਰੀ ਵੇਰਕਾ ਤੋਂ ਨਹੀਂ ਲੈਂਦੇ, ਉਹ ਫੇਰ ਪ੍ਰਾਈਵੇਟ ਬੰਦੇ ਤੋਂ ਲੈਣ ਲੱਗੇ। ਜਦੋਂ ਅਸੀਂ ਪੁੱਛਿਆ ਪੰਜੀਰੀ ਕਿਉਂ ਨਹੀਂ ਲੈਂਦੇ, ਵੇਰਕਾ ਦੀ ਪੰਜੀਰੀ ਮਾੜੀ ਆ? ਕਹਿੰਦੇ ਨਹੀਂ ਜੀ, ਉਹ ਮਹਿੰਗੀ ਪੈਂਦੀ ਆ। ਤੇ ਮੈਂ ਕਿਹਾ ਕੇਲਿਆਂ ਵਾਲਾ ਰੇਹੜੀ ਲਾ ਲੈਂਦਾ, ਗਲੇ ਕੇਲੇ ਦਸ ਰੁਪਏ ਦਰਜਨ ਦੇ ਦਿੰਦਾ ਤੇ ਮਹਿੰਗੇ ਵਾਲਾ ਪੰਜਾਹ ਲੈਂਦਾ, ਕੁਆਲਿਟੀ ਵੇਖਣੀ ਆ ਕਿ ਨਾ? ਸੋ ਕਹਿਣ ਦਾ ਮਤਲਬ ਸਰਕਾਰ ਲੱਗੀ ਵੀ ਆ, ਪਰ ਪਿਛਲੇ ਸਮੇਂ ਦੇ ਵਿੱਚ ਜੋ ਚੋਰ ਮੋਰੀਆਂ ਨੇ, ਜੋ ਕੋਆਪਰੇਟਿਵ ਨੂੰ ਜਿਸ ਤਰ੍ਹਾਂ ਲੁੱਟਿਆ ਗਿਆਗਾ, ਕੋਆਪਰੇਟਿਵ ਦੀ ਜਿਹੜੀ ਰਿਪੋਰਟ ਆਈ ਆ ਉਹਦੇ ਮੁਤਾਬਕ ਤੁਸੀਂ ਹੈਰਾਨ ਰਹਿ ਜਾਓਗੇ ਕਿ ਧੰਨ ਆ ਫੇਰ ਵੀ ਇਹ ਅਦਾਰੇ ਬਚੇ ਹੋਏ ਨੇ। ਪਰ ਜਿਹੜਾ ਸ਼ੂਗਰ ਫੈਡ ਆਗਾ, ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਪਿਛਲੇ ਸਾਰੇ ਬਕਾਏ ਦੇਤੇ, ਜਿੰਨੇ ਕਿਸਾਨਾਂ ਦੇ ਬਕਾਏ ਸੀ ਸਾਰੇ ਦੇਤੇ। ਪਹਿਲੀ ਵਾਰੀ ਹੋਇਆ ਬਕਾਏ ਦਿੱਤੇ ਗਏ ਨੇ। ਪਰ ਉੱਥੇ ਇੱਕ A to Z company ਸੀ, ਉਹਦੇ ਨਾਲ ਐਗਰੀਮੈਂਟ ਕਰ ਲਿਆ ਕਿ ਤੁਸੀਂ ਕੋ ਜਨਰੇਸ਼ਨ ਪਲਾਂਟ ਲਾਉਣੇ ਆ। ਕੰਪਨੀ ਵੀ ਭੱਜ ਗਈ, ਪੱਚੀ ਕਰੋੜ ਕਰੀਬ ਉਹਦੇ ਤੋਂ ਅਸੀਂ ਲੈਣ ਵਾਲਾ ਗਾ, ਕੇਸ ਆਰਬੀਟ੍ਰੇਟਰ ਕੋਲੇ ਪਿਆ, ਕੋਈ ਕਾਰਵਾਈ ਨਹੀਂ ਹੋ ਰਹੀ। ਸੋ ਕਹਿਣ ਦਾ ਮਤਲਬ ਕਿੰਨੇ ਕਰੋੜਾਂ ਰੁਪਏ ਆ ਜਿਹੜੇ ਆਰਬੀਟ੍ਰੇਟਰ ਕੋਲੇ ਫੈਸਲਿਆਂ 'ਚ, ਸਿਵਲ ਕੋਰਟ ਦੇ ਫੈਸਲਿਆਂ 'ਚ ਫਸੇ ਪਏ ਨੇ। ਪਰ ਜਦੋਂ ਅਸੀਂ ਪੁੱਛਦੇ ਆ ਰਿਕਵਰੀ ਦਸ ਦਸ ਸਾਲ, ਅੱਠ ਅੱਠ ਸਾਲ। ਸੋ ਇਹ ਸਾਰੀਆਂ ਅਸੀਂ ਰਿਪੋਰਟਾਂ ਪੇਸ਼ ਕਰਕੇ ਆਪਦੀ ਜਿਹੜੀਆਂ ਦਿੱਤੇ ਨੇ ਸੁਝਾਅ, ਜੇ ਸੁਝਾਅ ਲਾਗੂ ਹੁੰਦੇ ਨੇ ਕੋਆਪਰੇਟਿਵ ਸਾਡਾ ਫੇਰ ਪੈਰਾਂ ਸਿਰ ਆਊਗਾ। ਮੈਂ ਜਿੰਨੇ ਵੀ ਸਾਡੇ ਮੈਂਬਰ ਸਾਹਿਬਾਨ ਆ ਮੇਰੇ ਨਾਲ, ਚਾਹੇ ਵਿਰੋਧੀ ਧਿਰ ਦੇ ਸੀ, ਸਾਰਿਆਂ ਦਾ ਧੰਨਵਾਦ ਕਰਦਾ।
Thank you,
ਅਸੀਂ ਬਾਈ ਮੀਟਿੰਗਾਂ 'ਚ ਸਾਥ ਦਿੱਤਾ। ਜਿਹੜਾ ਸਟਾਫ ਆ, ਅੰਡਰ ਸੈਕਟਰੀ ਈਸ਼ਵਰਦੱਤ ਜੀ, ਸਾਰੇ ਸਟਾਫ ਦਾ ਧੰਨਵਾਦ ਕਰਦਾ ਤੇ ਮੈਂ ਰਿਪੋਰਟ ਸਦਨ 'ਚ ਪੇਸ਼ ਕਰਦਾ।
thank you, thank you.
ਬਹੁਤ ਬਹੁਤ ਧੰਨਵਾਦ ਜੀ।